ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਗ ਬਣਾਵਾਂਗੇ। ਇਹ ਸਾਗ ਬਣਾਉਣ ਦੇ ਲਈ ਇੱਥੇ ਮੈਂ ਗੋਬੀ sarson da saag ਲਿਆ ਹੈ ਜੀ। ਤੁਹਾਨੂੰ ਪਤਾ ਹੀ ਹੈ ਜੀ, ਸਰਦੀਆਂ ਚਲੀਆਂ ਗਈਆਂ, ਸਰੋਂ ਨਿਸਰ ਚੁੱਕੀਆਂ ਨੇ, ਇਸ ਕਰਕੇ ਮੈਨੂੰ ਬੜੀ ਮੁਸ਼ਕਿਲ ਦਾ ਕਰਕੇ ਇੰਨਾ ਕੁ ਸਾਗ ਮਿਲਿਆ ਹੈ, ਜਿਸ ਦੇ ਵਿੱਚ ਜਿਸ ਦੇ ਵਿੱਚ ਗੋਭੀ, ਸਰੋਂ, ਪਾਲਕ ਤੇ ਮੇਥੇ ਨੇ। ਆਪਾਂ ਇਸ ਦੇ ਵਿੱਚ ਬਾਥੂ ਵੀ ਪਾ ਸਕਦੇ ਹਾਂ ਜੀ, ਪਰ ਬਾਥੂ ਮੈਨੂੰ ਮਿਲਿਆ ਨਹੀਂ, ਇਸ ਕਰਕੇ ਆਪਾਂ ਬਾਥੂ ਨਹੀਂ ਪਾਵਾਂਗੇ। ਸਾਗ ਨੂੰ ਆਪਾਂ ਧੋ ਕੇ ਸੁਕਾ ਕੇ ਕੱਟ ਲਵਾਂਗੇ। ਹੁਣ ਸਾਗ ਨੂੰ ਆਪਾਂ ਸਾਫ਼ ਕਰ ਲਵਾਂਗੇ ਜੀ। ਇਹ ਸਾਗ ਨੂੰ ਆਪਾਂ ਘਰ ਵਿੱਚ ਬੀਜਿਆ ਸੀ, ਵੈਸੇ ਤਾਂ ਇਸ ਦੇ ਵਿੱਚ ਕੋਈ ਰੇਹ ਸਪਰੇ ਹੈ ਨਹੀਂ, ਇਹ ਸਾਗ ਜਲਦੀ ਘੁਲ ਜੇਗਾ। ਇਸ ਦੇ ਵਿੱਚ ਜਿਹੜੀਆਂ ਮੋਟੀਆਂ ਗੰਦਲਾਂ ਹੋਣਗੀਆਂ ਉਹਨਾਂ ਨੂੰ ਆਪਾਂ ਛਿੱਲ ਲਵਾਂਗੇ। ਇਸ ਤਰੀਕੇ ਨਾਲ ਜੋ ਵੀ ਮੋਟੀਆਂ ਗੰਦਲਾਂ ਹੋਣਗੀਆਂ ਉਹਨਾਂ ਨੂੰ ਆਪਾਂ ਛਿੱਲ ਲਵਾਂਗੇ ਜੀ, ਤੇ ਖਰਾਬ ਖਰਾਬ ਪੱਤਿਆਂ ਨੂੰ ਕੱਢ ਦੇਵਾਂਗੇ, ਵਧੀਆ ਵਧੀਆ ਪੱਤਿਆਂ ਨੂੰ ਰੱਖ ਲਵਾਂਗੇ। ਇਸ ਤਰੀਕੇ ਨਾਲ ਸਾਰੀਆਂ ਗੰਦਲਾਂ ਨੂੰ ਛਿੱਲ ਲਵਾਂਗੇ ਤੇ ਸਾਗ ਵਧੀਆ ਘੁਲ ਜਾਏਗਾ ਜੀ ਤੇ ਸਾਗ ਮਿੱਠਾ ਬਣੇਗਾ। ਤੇ ਹੁਣ ਆਪਾਂ ਸਾਰੇ ਸਾਗ ਨੂੰ ਕੱਟ ਲਵਾਂਗੇ ਜੀ, ਬਰੀਕ ਬਰੀਕ ਕੱਟ ਲਵਾਂਗੇ ਸਾਗ ਨੂੰ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ ਜੀ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਹੁਣ ਆਪਾਂ ਸਾਰਾ ਸਾਗ ਕੱਟ ਕੇ ਤਿਆਰ ਕਰ ਲਿਆ ਹੈ। ਹੁਣ ਆਪਾਂ ਸਾਗ ਨੂੰ ਬਣਾ ਲਵਾਂਗੇ। ਸਾਗ ਬਣਾਉਣ ਦੇ ਲਈ ਕੂਕਰ ਦੇ ਵਿੱਚ ਦੋ ਗਲਾਸ ਪਾਣੀ ਲਵਾਂਗੇ। ਦੋ ਗਲਾਸ ਪਾਣੀ ਪਾਉਣ ਤੋਂ ਬਾਅਦ ਪਾਣੀ ਨੂੰ ਗਰਮ ਕਰ ਲਵਾਂਗੇ। ਦੋ ਛੋਟੇ ਚਮਚ ਨਮਕ ਪਾਵਾਂਗੇ ਜੀ, ਬਾਕੀ ਨਮਕ ਆਪਾਂ ਮਿਰਚਾਂ ਨੂੰ ਕੁੱਟਣ ਵੇਲੇ ਪਾਵਾਂਗੇ। ਪਾਣੀ ਨੂੰ ਇੱਕ ਉਬਾਲ ਆਉਣ ਦਿਆਂਗੇ, ਫਿਰ ਇੱਕ ਉਬਾਲ ਆਉਣ ਦਿਆਂਗੇ। ਪਾਣੀ ਨੂੰ ਉਬਾਲ ਆਉਣ ਤੇ ਸਾਗ ਪਾਵਾਂਗੇ। ਇਸ ਤਰੀਕੇ ਨਾਲ ਕੂਕਰ ਦੇ ਵਿੱਚ ਵੀ ਸਾਗ ਵਧੀਆ ਬਣ ਕੇ ਤਿਆਰ ਹੁੰਦਾ ਹੈ ਜੀ। ਜੇਕਰ ਆਪਣੇ ਘਰ ਦੇ ਵਿੱਚ ਚੁੱਲ੍ਹਾ ਨਾ ਹੋਵੇ ਤਾਂ ਆਪਾਂ ਇਸ ਤਰੀਕੇ ਨਾਲ ਸਾਗ ਨੂੰ ਬਣਾ ਕੇ ਖਾਵਾਂਗੇ ਤੇ ਸਾਗ ਵਧੀਆ ਬਣ ਕੇ ਤਿਆਰ ਹੋਏਗਾ। ਇੱਥੇ ਆਪਾਂ ਪਾਲਕ ਤੇ ਸਰ੍ਹੋਂ ਨੂੰ ਹੀ ਪਾਵਾਂਗੇ ਜੀ, ਮੇਥਿਆਂ ਨੂੰ ਬਾਅਦ ਦੇ ਵਿੱਚ ਪਾਵਾਂਗੇ। ਤੇ ਹਲਕਾ ਹਲਕਾ ਹਿਲਾਉਂਦੇ ਰਵਾਂਗੇ ਕਿਸੇ ਵੀ ਲੱਕੜ ਦੀ ਚੀਜ਼ ਦੇ ਨਾਲ।
ਫਿਰ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਪਾਲਕ ਪਾਵਾਂਗੇ। ਸਾਰੀ ਪਾਲਕ ਤੇ ਸਾਗ ਨੂੰ ਹੁਣ ਮੈਂ ਇਸ ਦੇ ਵਿੱਚ ਪਾ ਦਿੱਤਾ ਹੈ। ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਲਵਾਂਗੇ ਤੇ ਥੋੜੀ ਦੇਰ ਸਾਗ ਨੂੰ ਇਸੇ ਤਰੀਕੇ ਨਾਲ ਹੀ ਪਕਾਵਾਂਗੇ, ਢਕਾਂਗੇ ਨਹੀਂ। ਜੇ ਆਪਣਾ ਸਾਗ ਜ਼ਿਆਦਾ ਹੋਵੇ ਤਾਂ ਆਪਾਂ ਇਸ ਨੂੰ ਦੋ ਵਾਰੀਆਂ ਵਿੱਚ ਪਾ ਸਕਦੇ ਹਾਂ ਜੀ, ਕਿਉਂਕਿ ਇਸ ਦੇ ਪੱਤੇ ਜਲਦੀ ਬੈਠ ਜਾਂਦੇ ਨੇ। ਜੇਕਰ ਆਪਾਂ ਸਾਗ ਨੂੰ ਇਸ ਤਰੀਕੇ ਨਾਲ ਥੋੜਾ ਟਾਈਮ ਖੁੱਲ੍ਹਾ ਪਕਾਵਾਂਗੇ ਤੇ ਇਸ ਦੀ ਕੜੱਤਣ ਤੇ ਰੋਅ ਸਮੈਲ ਉੱਡ ਜਾਏਗੀ ਜੀ। ਇਸ ਲਈ ਆਪਾਂ ਸਾਗ ਨੂੰ ਅੱਧਾ ਘੰਟਾ ਬਿਨਾਂ ਢੱਕਣ ਤੋਂ ਪਕਾਵਾਂਗੇ ਇਸ ਤਰੀਕੇ ਨਾਲ ਹੀ। ਪਹਿਲਾਂ ਆਪਾਂ ਦੋ ਗਲਾਸ ਪਾਣੀ ਪਾਵਾਂਗੇ ਜੀ, ਬਾਕੀ ਪਾਣੀ ਆਪਾਂ ਉਦੋਂ ਪਾਵਾਂਗੇ ਜਦੋਂ ਆਪਾਂ ਕੂਕਰ ਦਾ ਢੱਕਣ ਬੰਦ ਕਰਾਂਗੇ। ਜਦੋਂ ਵੀ ਪਾਣੀ ਪਾਵਾਂਗੇ ਜੀ, ਪਾਣੀ ਗਰਮ ਕਰਕੇ ਪਾਵਾਂਗੇ, ਨਹੀਂ ਤੇ ਕੁਕਿੰਗ ਪ੍ਰੋਸੈਸ ਰੁਕ ਜਾਏਗਾ। ਜਦੋਂ ਸਾਗ ਇਸ ਤਰੀਕੇ ਦਾ ਹੋ ਜਾਵੇ ਜੀ, ਅੱਧੇ ਪੱਤੇ ਰਿੱਝ ਜਾਣ, ਤਾਂ ਆਪਾਂ ਇਸ ਤਰੀਕੇ ਨਾਲ ਮੇਥੇ ਪਾਵਾਂਗੇ। ਮੇਥਿਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਸੀ ਜੀ। ਇਸ ਤਰੀਕੇ ਨਾਲ ਮਗਰੋਂ ਮੇਥੇ ਪਾਉਣ ਦੇ ਨਾਲ ਬਹੁਤ ਵਧੀਆ ਖੁਸ਼ਬੂ ਆਉਂਦੀ ਹੈ ਸਾਗ ਦੇ ਵਿੱਚੋਂ ਤੇ ਸਾਗ ਬਹੁਤ ਟੇਸਟੀ ਵੀ ਬਣਦਾ ਹੈ। ਸਾਰੇ ਮੇਥੇ ਪਾਵਾਂਗੇ। ਮੇਥੇ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ। ਆਪਾਂ ਇੱਥੇ ਸਾਗ ਦੇ ਵਿੱਚ ਮੇਥੀ ਵੀ ਪਾ ਸਕਦੇ ਹਾਂ ਜੀ। ਸਾਗ ਤਾਂ ਆਪਾਂ ਨੂੰ ਸਭ ਨੂੰ ਹੀ ਬਹੁਤ ਪਸੰਦ ਹੁੰਦਾ ਜੀ। ਜੇਕਰ ਆਪਾਂ ਨੂੰ ਕੋਈ ਕੰਮ ਹੋਵੇ ਤਾਂ ਆਪਾਂ ਇਸ ਨੂੰ ਇਸ ਤਰੀਕੇ ਨਾਲ ਜਲਦੀ ਕੂਕਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਕੂਕਰ ਦੇ ਵਿੱਚ ਵੀ ਸਾਗ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ। ਹਿਲਾਉਂਦੇ ਰਵਾਂਗੇ ਚੰਗੀ ਤਰ੍ਹਾਂ ਵਿੱਚ ਵਿੱਚ ਦੀ। ਹੁਣ ਆਪਾਂ ਸਾਗ ਨੂੰ ਬਿਨਾਂ ਢਕੇ ਤੋਂ ਸਾਗ ਕੋਲ ਬੈਠ ਕੇ ਮਿਰਚਾਂ ਕੁੱਟ ਲਵਾਂਗੇ ਜੀ। ਜੇ ਆਪਾਂ ਢੱਕਣਾ ਹੋਵੇ ਤਾਂ ਸਾਗ ਨੂੰ ਆਪਾਂ ਅੱਧਾ ਕੁ ਢੱਕ ਵੀ ਸਕਦੇ ਹਾਂ। ਕੁੰਡੇ ਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਪਾਉਣ ਦੇ ਨਾਲ ਮਿਰਚਾਂ ਜਲਦੀ ਕੁੱਟੀਆਂ ਜਾਣਗੀਆਂ ਜੀ। ਫਿਰ ਕੌਲੀ ਦੇ ਵਿੱਚ ਚਾਰ ਟੁਕੜੇ ਅਦਰਕ ਲਵਾਂਗੇ, ਸੱਤ ਮਿਰਚਾਂ ਲਵਾਂਗੇ ਤੇ ਕੁਛ ਲਸਣ ਲਵਾਂਗੇ। ਇਹ ਸਭ ਨੂੰ ਕੁੰਡੇ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਕੁੱਟ ਲਵਾਂਗੇ, ਬਰੀਕ ਕਰ ਲਵਾਂਗੇ। ਸਭ ਤੋਂ ਪਹਿਲਾਂ ਅਦਰਕ ਨੂੰ ਕੁੱਟ ਲਵਾਂਗੇ। ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਪੀਸ ਕੇ ਵੀ ਪਾ ਸਕਦੇ ਹਾਂ ਜੀ, ਪਰ ਆਪਾਂ ਇਸ ਤਰੀਕੇ ਨਾਲ ਕੁੱਟ ਕੇ ਪਾਵਾਂਗੇ।
ਅਦਰਕ ਰਗੜਨ ਤੋਂ ਬਾਅਦ ਹਰੀਆਂ ਮਿਰਚਾਂ ਪਾਵਾਂਗੇ। ਹਰੀਆਂ ਮਿਰਚਾਂ ਆਪਾਂ ਸਵਾਦ ਅਨੁਸਾਰ ਲਵਾਂਗੇ ਜੀ, ਜਿੰਨਾ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ। ਫਿਰ ਲਸਣ ਪਾਵਾਂਗੇ, ਫਿਰ ਚੰਗੀ ਤਰ੍ਹਾਂ ਰਗੜ ਲਵਾਂਗੇ, ਚੰਗੀ ਤਰ੍ਹਾਂ ਕੁੱਟ ਲਵਾਂਗੇ। ਜੇ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਇਸ ਨੂੰ ਕੁੱਟ ਕੇ ਚੰਗੀ ਤਰ੍ਹਾਂ ਬਰੀਕ ਕਰ ਲਵਾਂਗੇ, ਚੰਗੀ ਤਰ੍ਹਾਂ ਰਗੜ ਲਵਾਂਗੇ। ਹੁਣ ਸਾਗ ਇਸ ਤਰੀਕੇ ਦਾ ਹੋ ਚੁੱਕਿਆ ਹੈ ਜੀ। ਸਾਗ ਨੂੰ ਹਿਲਾ ਲਵਾਂਗੇ। ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਜੋ ਕਿ ਲਸਣ ਅਦਰਕ ਆਪਾਂ ਕੁੱਟ ਕੇ ਤਿਆਰ ਕੀਤਾ ਸੀ, ਉਹ ਲਸਣ ਅਦਰਕ ਪਾਵਾਂਗੇ। ਇਸ ਤਰੀਕੇ ਦਾ ਸਾਗ ਹੋ ਚੁੱਕਿਆ ਹੈ ਜੀ। ਹੁਣ ਮੈਂ ਇਸ ਦੇ ਵਿੱਚ ਇੱਕ ਕੱਪ ਪਾਣੀ ਪਾਵਾਂਗੀ। ਆਪਾਂ ਜਿੰਨਾ ਵੀ ਪਾਣੀ ਪਾਵਾਂਗੇ ਗਰਮ ਕਰਕੇ ਪਾਵਾਂਗੇ। ਜੇ ਆਪਾਂ ਸਾਗ ਦੇ ਵਿੱਚ ਠੰਡਾ ਪਾਣੀ ਪਾਵਾਂਗੇ ਤੇ ਸਾਗ ਵਧੀਆ ਨਹੀਂ ਬਣੇਗਾ। ਦੇਖੋ ਜੀ, ਸਾਗ ਕਿੰਨੇ ਵਧੀਆ ਤਰੀਕੇ ਨਾਲ ਰਿੱਝ ਰਿਹਾ ਹੈ। ਆਪਾਂ ਕੂਕਰ ਨੂੰ ਬੰਦ ਕਰ ਦੇਵਾਂਗੇ ਤੇ ਛੇ ਤੋਂ ਸੱਤ ਵਿਸਲ ਲਗਾ ਲਵਾਂਗੇ। ਹੁਣ ਛੇ ਸੱਤ ਵਿਸਲਾਂ ਲਗਾਉਣ ਤੋਂ ਬਾਅਦ ਵੀ ਆਪਾਂ ਦੇਖ ਲਵਾਂਗੇ ਜੀ ਕਿ ਸਾਗ ਤਿਆਰ ਹੈ। ਹੁਣ ਸੱਤ ਵਿਸਲਾਂ ਲੱਗ ਚੁੱਕੀਆਂ ਨੇ ਜੀ। ਆਪਾਂ ਸਾਗ ਨੂੰ ਵੇਖ ਲੈਂਦੇ ਹਾਂ ਸਾਗ ਕਿਸ ਤਰੀਕੇ ਦਾ ਹੋ ਚੁੱਕਿਆ। ਇਸ ਤਰੀਕੇ ਦਾ ਸਾਗ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਸਾਗ ਦਾ ਪਾਣੀ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ। ਆਪਾਂ ਸਾਗ ਘੋਟਣ ਤੋਂ ਪਹਿਲਾਂ ਸਾਗ ਦਾ ਪਾਣੀ ਕੱਢ ਲਵਾਂਗੇ ਜੀ। ਸਾਗ ਘੋਟਣ ਵੇਲੇ ਇਸ ਦਾ ਪਾਣੀ ਪਾਵਾਂਗੇ। ਜੇ ਆਪਾਂ ਇਸ ਦਾ ਪਾਣੀ ਨਾ ਕੱਢਾਂਗੇ ਤਾਂ ਸਾਗ ਘੋਟਣ ਵੇਲੇ ਗੰਢਾਂ ਪੈ ਜਾਣਗੀਆਂ। ਜੋ ਆਟਾ ਆਪਾਂ ਸਾਗ ਘੋਟਣ ਵੇਲੇ ਪਾਵਾਂਗੇ, ਫਿਰ ਉਹ ਸਾਗ ਵਿੱਚ ਆਟੇ ਦੀਆਂ ਗੰਢਾਂ ਵੱਜ ਜਾਣਗੀਆਂ ਜੇ ਆਪਾਂ ਪਾਣੀ ਨਾ ਕੱਢਾਂਗੇ ਤਾਂ। ਹੁਣ ਆਪਾਂ ਸਾਗ ਦਾ ਸਾਰਾ ਪਾਣੀ ਕੱਢ ਲਿਆ ਹੈ ਜੀ ਇੱਕ ਬਾਉਲ ਵਿੱਚ। ਹੁਣ ਆਪਾਂ ਸਾਗ ਨੂੰ ਘੋਟ ਲਵਾਂਗੇ। ਇੱਥੇ ਮੈਂ ਸਾਗ ਨੂੰ ਘੋਟਣ ਲਈ ਮੱਕੀ ਦਾ ਆਟਾ ਲਿਆ ਹੈ ਜੀ। ਹੋ ਸਕਦਾ ਧੁੱਪ ਕਰਕੇ ਤੁਹਾਨੂੰ ਇਸ ਦਾ ਰੰਗ ਸਾਫ਼ ਨਾ ਦਿਖਾਈ ਦੇ ਰਿਹਾ ਹੋਵੇ। ਆਟਾ ਪਾਉਣ ਤੋਂ ਬਾਅਦ ਸਾਗ ਨੂੰ ਚੰਗੀ ਤਰ੍ਹਾਂ ਘੋਟ ਲਵਾਂਗੇ। ਸਾਗ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ ਤਾਂ ਕਿ ਇਸ ਦੇ ਵਿੱਚ ਗੰਢਾਂ ਨਾ ਪੈ ਜਾਣ।
ਇਸ ਤਰੀਕੇ ਨਾਲ ਸਾਗ ਨੂੰ ਘੋਟ ਲਵਾਂਗੇ ਜੀ ਆਪਣੇ ਦੇਸੀ ਤਰੀਕੇ ਨਾਲ। ਹੁਣ ਆਪਾਂ ਜੋ ਸਾਰਾ ਪਾਣੀ ਬਚਿਆ ਹੈ, ਸਾਰੇ ਪਾਣੀ ਨੂੰ ਪਾ ਕੇ ਸਾਗ ਨੂੰ ਚੰਗੀ ਤਰ੍ਹਾਂ ਘੋਟ ਲਵਾਂਗੇ। ਅਸੀਂ ਰੋਜ਼-ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਹੁਣ ਸਾਗ ਘੁੱਟ ਕੇ ਚੰਗੀ ਤਰ੍ਹਾਂ ਤਿਆਰ ਹੈ। ਹਰਾ ਧਨੀਆ ਕੱਟ ਲਵਾਂਗੇ ਸਾਗ ਦੇ ਵਿੱਚ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਹਰਾ ਧਨੀਆ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ ਤੇ ਹੁਣ ਆਪਾਂ ਸਾਗ ਨੂੰ ਗੈਸ ਤੇ ਥੋੜੀ ਦੇਰ ਪਕਾ ਲਵਾਂਗੇ ਤਾਂ ਕਿ ਇਸ ਦੇ ਵਿੱਚ ਜੋ ਆਪਾਂ ਆਟਾ ਪਾਇਆ ਹੈ ਉਹ ਆਟਾ ਕੱਚਾ ਨਾ ਰਹੇ। ਇਸ ਦੇ ਲਈ ਆਪਾਂ ਗੈਸ ਤੇ ਥੋੜੀ ਦੇਰ ਪਕਾ ਲਵਾਂਗੇ ਜੀ। ਹਰਾ ਧਨੀਆ ਪਾਉਣ ਦੇ ਨਾਲ ਸਾਗ ਦੇ ਵਿੱਚੋਂ ਬਹੁਤ ਵਧੀਆ ਖੁਸ਼ਬੂ ਆਏਗੀ। ਇਸ ਤਰੀਕੇ ਦਾ ਸਾਗ ਬਣ ਕੇ ਤਿਆਰ ਹੈ ਜੀ। ਇਸ ਤਰੀਕੇ ਨਾਲ ਬਹੁਤ ਟੇਸਟੀ ਤੇ ਬਹੁਤ ਵਧੀਆ ਸਾਗ ਬਣ ਕੇ ਤਿਆਰ ਹੁੰਦਾ ਹੈ। ਦੇਖੋ ਜੀ ਕਿੰਨਾ ਵਧੀਆ ਸਾਗ ਬਣ ਕੇ ਤਿਆਰ ਹੋਇਆ ਹੈ, ਮਲਾਈ ਵਰਗਾ। ਹੁਣ ਸਾਗ ਪੱਕ ਕੇ ਤਿਆਰ ਹੈ ਜੀ। ਸਾਗ ਨੂੰ ਆਪਾਂ ਇੱਕ ਕੌਲੀ ਦੇ ਵਿੱਚ ਕੱਢ ਲਵਾਂਗੇ। ਸਾਗ ਨੂੰ ਇੱਕ ਕੌਲੀ ਦੇ ਵਿੱਚ ਕੱਢ ਲਵਾਂਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।